ਔਰ ਮੇਰਾ ਨਾਮ ਸਲਖਣ ਸਿੰਘ ਆ ਸਾਡੇ ਬੱਚੇ ਜਿਹੜੇ ਇੱਥੇ ਸਕੂਲ ਵਿੱਚ ਪੜ੍ਹਦੇ ਆ ਔਰ ਅਸੀਂ ਰੋਜ਼ ਦਾ ਮਾਹੌਲ ਇੱਥੋਂ ਦਾ ਵੇਖਦੇ ਆ ਕਿ ਬਾਹਰ ਬੱਚੇ ਬਾਹਰੋਂ ਆਣ ਕੇ ਇੱਥੇ ਖਲੋਂਦੇ ਨੇ ਔਰ ਗੜਬੜ ਕਰਦੇ ਆ ਝਗੜਾ ਕਰਦੇ ਆ ਤੇ ਅਸੀਂ ਤੇ ਇਹਨਾਂ ਨੂੰ ਮੈਡਮ ਨੂੰ ਇਹ ਸਿਝਾ ਦਿੱਤਾ ਵਾ ਵੀ ਅਹੀਂ ਮਤਲਬ ਤੁਸੀਂ ਇੱਥੇ ਸਿਕਿਉਰਟੀ ਦੀ ਜੰਮ ਕੀਤਾ ਜਾਵੇ ਤਾਂ ਕਿ ਜਿਹੜਾ ਕਿ ਬਾਹਰ ਕੋਈ ਬੱਚੇ ਜਿਹੜੇ ਬਾਹਰੋਂ ਆਣ ਕੇ ਖਲੋਂਦੇ ਨੇ ਤੇ ਜਿਹੜੇ ਮਤਲਬ ਇੱਥੇ ਆਣ ਕੇ ਝਗੜਾ ਕਰਦੇ ਅਗੋਂ ਤੇ ਝਗੜਾ ਨਾ ਹੋਵੇ ਦੂਸਰੀ ਗੱਲ ਇਹ ਹੀ ਸੁਝਾ ਇਹਨਾਂ ਨੂੰ ਦਿੱਤਾ ਵੀ ਜਿਹੜੇ ਬੱਚੇ ਅੰਦਰ ਜਾਂਦੇ ਆ ਜਾਂ 3-4 ਕਲਾਸਾਂ ਦੇ ਕਿ ਦਿੱਤੇ ਜਾਣ ਦੂਸਰਾ ਜਿਹੜੇ ਆਪਣੇ ਮੋਬਾਈਲ ਨਾਲ ਲੈ ਕੇ ਆਉਂਦੇ ਆਪਣੇ ਜਿਹੜੇ ਆਪਣੇ ਦਫਤਰ ਦੇ ਵਿੱਚ ਜਮ੍ਹਾਂ ਕਰਨ ਅਸੀਂ ਤੇ ਉਹਨਾਂ ਨੂੰ ਬਾਰ ਬਾਰ ਇਹੋ ਬੇਨਤੀ ਕੀਤੀ ਆ ਵੀ ਅੱਗੇ ਤੋਂ ਇਹ ਮਾਹੌਲ ਜਿਹੜਾ ਵਾ ਨਹੀਂ ਹੋਣਾ ਚਾਹੀਦਾ ਤਾਂ ਕਿ ਮਤਲਬ ਤੁਹਾਡੇ ਸਕੂਲ ਦਾ ਮਾਹੌਲ ਖਰਾਬ ਹੋਵੇ ਸਾਡੇ ਵੀ ਬੱਚਿਆਂ ਦੇ ਵਿੱਚ ਡਰ ਸਹਿਮ ਜੇ ਉਹ ਪਰਿਵਾਰਾਂ ਦੇ ਵਿੱਚ ਇਹੋ ਜਿਹਾ ਗੱਲਬਾਤ ਨਾ ਹੋਵੇ ਕਿ ਜਿਹਦੇ ਨਾਲ ਮਤਲਬ ਮਾਹੌਲ ਜਿਹੜਾ ਵਾ ਤੁਹਾਡਾ ਖਰਾਬ ਹੋਵੇ ਐਂ ਇਹ ਤੇ ਗੱਲ ਕਹੂੰਗਾ ਵੀ ਇਹ ਇਹਨਾਂ ਦੀ ਆਪਣੀ ਹਰਕਤ ਗਲਤ ਹਰਕਤ ਕਰ ਗਈ ਹੋਇਆ ਵਾ ਇਹ ਜੋ ਵੀ ਆ ਜੇ ਇਹਨਾਂ ਨੇ ਪਹਿਲਾਂ ਅਰੇਂਜਮੈਂਟ ਕੀਤਾ ਹੁੰਦਾ ਤੇ ਅੱਜ ਇਹ ਕੰਮ ਨਾ ਹੁੰਦਾ ਇਹ ਇਹ ਦੇ 10 15 ਦਿਨ ਪਹਿਲਾਂ ਵੀ ਆਣ ਗਿਆ ਜਦੋਂ ਦੱਸਿਆ ਮੈਡਮਾਂ ਨੇ ਵੀ ਇੱਥੇ ਮਤਲਬ ਅਗੇ ਵੀ ਅਸੀਂ ਇਹਨਾਂ ਨੂੰ ਸ਼ਿਕਾਇਤ ਕੀਤੀ ਵੀ ਤੁਹਾਡੇ ਇੱਥੇ ਝਗੜਾ ਹੋਇਆ ਤੇ ਜੇ ਉਹ ਝਗੜੇ ਨੂੰ ਮਤਲਬ ਮੁਖ ਰੱਖਦੇ ਹੋਏ ਜੇ ਕਿ ਸਿਕਿਉਰਟੀ ਉਧਰ ਨਹੀਂ ਲਾ ਦਿੰਦੇ ਤੇ ਆਪੇ ਪਾਰਾ ਦੁਬਾਰਾ ਨਾ ਵਾਰਦਾ ਤਾਂ ਹੁੰਦੀ ਮੇਰਾ ਨਾਮ ਸੰਧਿਆ ਹੈ ਐਕਚੁਅਲੀ ਗੇਟ ਤੋਂ ਮੇਰੀ ਬੇਟੀ ਔਰ ਬੇਟਾ 10 ਸਾਲ ਤੋਂ ਇੱਥੇ ਪੜ੍ਹ ਰਹੇ ਨੇ ਬੇਟੀ 7th ਚ ਹੈ ਬੇਟਾ 5th ਚ ਹੈ ਬੇਟੀ ਨੇ ਔਰ ਬੇਟੇ ਨੇ ਇਹ ਸਭ ਕੁਝ ਲਾਈਵ ਦੇਖਿਆ ਹੈ ਜਦੋਂ ਗੋਲੀ ਚੱਲੀ ਏ ਬੇਟੀ ਮੇਰੀ ਉੱਥੇ ਖੜੀ ਸੀ ਜਿੱਥੇ ਗੋਲੀ ਚਲਾ ਰਿਹਾ ਏ ਬੇਟਾ ਜੋ ਵੀ ਲੜਕਾ ਸੀ ਬੇਟਾ ਵੀ ਉੱਥੇ ਖੜਾ ਸੀ ਜਦੋਂ ਬੇਟੇ ਨੇ ਦੇਖਿਆ ਕਿ ਆਵਾਜ਼ ਆਈ ਠਾਹਦੀ ਤੇ ਬੱਚੇ ਨੇ ਦੇਖਿਆ ਕਿ ਕੁਝ ਹੋ ਗਿਆ ਗੋਲੀ ਚੱਲ ਗਈ ਓ ਭਾਈ ਦੇ ਜਿਹੜਾ ਬੇਟਾ ਚੱਲੀ ਏ ਜਿਹਦੇ ਗੋਲੀ ਉਹ نیچے ਪੈ ਗਿਆ ਉਹਨੇ ਧੋਨ ਥੱਲੇ ਸੁੱਟਦੀ ਏ ਮੇਰਾ ਬੇਟਾ ਪਿੱਛੇ ਦਾ ਪਿੱਛੇ ਬੈਕ ਪੈ ਗਿਆ ਡਰ ਨਾਲ ਸਹਿਮ ਗਿਆ ਜਾਂ ਬੇਹੋਸ਼ ਹੋ ਗਿਆ ਮੈਨੂੰ ਨਹੀਂ ਪਤਾ ਮੇਰੀ ਬੇਟੀ ਕਹਿ ਰਹੀ ਸੀ ਮਮਾ ਹੇਮੰਤ نیچے ਡਿੱਗ ਗਿਆ ਮੇਰੇ ਬੱਚੇ ਨੇ ਆਪਣੀ ਅੱਖਾਂ ਨਾਲ ਇਹ ਲਾਈਵ ਦੇਖਿਆ ਉਹ ਸਾਰੀ ਰਾਤ ਨਹੀਂ ਸੁੱਤਾ ਉਹਦੀ ਵਜ੍ਹਾ ਨਾਲ ਆਪਾਂ ਵੀ ਨਹੀਂ ਸੁੱਤੇ ਕਿ ਬੱਚਾ ਨੇ ਇਹ ਕੁਝ ਦੇਖ ਲਿਆ ਹੁਣ ਮੇਰੇ ਬੇਟੇ ਦੇ ਦਿਮਾਗ ਚੋਂ ਇਹ ਗੱਲ ਨਿਕਲੇਗੀ ਜੀ ਸਕੂਲ ਵਾਲੇ ਪਹਿਲੇ ਹੀ ਸੋਚਦੇ ਕਿ ਜੇ ਨਾ ਬੱਚਿਆਂ ਦਾ ਝਗੜਾ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਵੇ ਤਾਂ ਗੱਲ ਨਹੀਂ ਸੀ ਹੋਣੀ ਕੋਈ ਪਹਿਲਾਂ ਤੁਸੀਂ ਕੰਪਲੇਂਟ ਕਿਸੇ ਨੇ ਕੀਤੀ ਆ ਇੱਥੇ ਆਪਾਂ ਬਹੁਤ ਕੀਤੀਆਂ ਜੀ ਬਹੁਤ ਦਿਨ ਹੋਏ ਮਲੇ ਤੁਹਾਡੀ ਮੈਂ ਅੱਜ ਸ਼ਿਕਾਇਤ ਕੀਤੀ ਹੈ ਸਕੂਲ ਨਾਲ ਪਿਆ ਕਟੂਕਟ ਬੱਚੇ ਜਿਨ੍ਹਾਂ ਨੇ ਇਹ ਝਗੜਾ ਕੀਤਾ ਏ ਉਹਨਾਂ ਨੂੰ ਬਾਹਰ ਤੇ ਕੱਢ ਦੇਣੇ ਸਕੂਲ ਤੋਂ ਦੇਖਤੇ ਲੈਨ ਸਿਕਿਉਰਟੀ ਗਾਰਡ ਕੋਈ ਰੱਖਣ ਜਾਂ ਜਿੱਥੇ ਬੱਚੇ ਖੜੇ ਹੋ ਰਹੇ ਝੁੰਡ ਬਣ ਰਿਹਾ ਬੱਚਿਆਂ ਦਾ ਉੱਥੇ ਕੋਈ ਟੀਚਰਸ ਜਾਂ ਕੋਈ ਸਰ ਉੱਥੇ ਖੜਾ ਦੇ ਹੋਵੇ ਬੱਚੇ ਬਾਹਰ ਦੇ ਕਿਉਂ ਇੱਥੇ ਆਣ ਕੇ ਖੜੇ ਹੋਏ ਨੇ 10 ਦਿਨ ਪਹਿਲਾਂ ਜਿਹੜੀ ਸਕੂਲ ਚ ਲੜਾਈ ਹੋਈ ਆ ਨਾ ਉਹਦੇ ਲਈ ਸਾਡੇ ਬੱਚਿਆਂ ਨੇ ਸਾਨੂੰ ਘਰ ਜਾ ਕੇ ਦੱਸਿਆ ਕਿ ਬਹੁਤ ਜ਼ਿਆਦਾ ਲੜਾਈ ਹੋਈ ਆ ਅਸੀਂ 3-4 ਦਿਨ ਬਾਅਦ ਆਏ ਅਸੀਂ ਕਲੈਰੀਕਲ ਆਫਿਸ ਵਿੱਚ ਗੱਲ ਕੀਤੀ ਆ ਕਿ ਇੱਕ ਸਿਕਿਉਰਟੀ ਗਾਰਡ ਚਾਹੀਦਾ ਵਾ ਉਹਨਾਂ ਦਾ ਏਕਸਕਿਊਜ਼ ਏਹੀ ਕਿ ਇਹ ਬੱਚ ਹੋਏ ਬੱਚੇ ਸਕੂਲ ਨਹੀਂ ਆਉਣਗੇ ਤੇ ਅਸੀਂ ਕੋਈ ਨਹੀਂ ਦੇਖਦੇ ਆ ਕਰਦੇ ਆ ਦੇਖਦੇ ਆ ਕਰਦਿਆ ਨੂੰ ਆਹ ਵਾਲਾ ਕੰਢ ਹੋ ਗਿਆ ਹੁਣ ਤੁਸੀਂ ਅੰਦਰ ਜਾਏ ਹੀ ਕੀ ਪ੍ਰਬੰਧਕਾਂ ਵੱਲੋਂ ਤੁਹਾਨੂੰ ਕਿਹਾ ਗਿਆ ਵਾ ਕੀ ਅਸ਼ਵਸ਼ਣ ਉਹਨਾਂ ਵੱਲੋਂ ਸਾਨੂੰ ਇਹੀ ਕਿ ਪੁਲਿਸ ਦੀ ਵੀ ਫੈਸਿਲਿਟੀ ਦੇਣਗੇ ਤੇ ਸਕਿਉਰਟੀ ਗਾਰਡ ਦੀ ਵੀ ਦੇਣਗੇ ਦੇਖੋ ਅੱਗੇ ਉਹ ਕੀ ਕਰਦੇ ਅਸੀਂ ਵੀ ਇੱਥੇ ਹੁਣ ਫੇਰਾ ਰੱਖਾਂਗੇ ਕੋਈ ਤੁਸੀਂ ਟਾਈਮ ਦਿੱਤਾ ਆਪਣੇ ਲੋ ਪੇਂਟਸ ਨੇ ਉਹਨਾਂ ਨੂੰ ਵੀ ਤੁਸੀਂ ਗਾਰਡ ਰੱਖੋ ਇੱਥੇ ਜਾਂ ਕਿੰਨਾ ਉਸ ਤੋਂ 12 ਲੱਖ ਉਹ ਤਾਂ ਪਹਿਲਾਂ ਵੀ ਸਾਡੀ ਇਹੀ ਗੱਲ ਚੱਲ ਰਹੀ ਹੈ ਹੁਣ ਜਦੋਂ ਮੇਨ ਪ੍ਰਿੰਸੀਪਲ ਆਉਣਗੇ ਉਹੀ ਕਰਨਗੇ ਸਾਡੀ ਮੰਗ ਇਹ ਵੀ ਆ ਕਿ ਇੱਕ ਅੱਛੇ ਪ੍ਰਿੰਸੀਪਲ ਨੂੰ ਇੱਥੇ ਹਾਇਰ ਕੀਤਾ ਜਾਵੇ ਸੋਲਿਡ ਉਹਨਾਂ ਨੇ ਜੋ ਸੁਝਾਅ ਦਿੱਤੇ ਅਸੀਂ ਉਸ ਨੂੰ ਨੋਟ ਕਰ ਲਏ ਅਸੀਂ ਉਹਨਾਂ ਤੇ ਅਮਲ ਕਰਾਂਗੇ ਥੋੜਾ ਜਿਹਾ ਘਟਣਾ ਹੋਇਆ ਕੋਈ ਬੱਚਾ ਨਵਾਂ ਆਉਂਦਾ ਤੁਹਾਡੇ ਸਕੂਲ ਨੂੰ ਨਹੀਂ ਸਾਡੇ ਸਕੂਲ ਦਾ ਚ ਕੋਈ ਬੱਚਾ ਨਹੀਂ ਚਲੋ ਗੱਲ ਹੋ ਗਈ ਆ ਉਹਨਾਂ ਦੇ ਸੁਝਾਅ ਮੰਨ ਲਏ ਨੇ ਆਂਦੇ ਵੀ ਅਸੀਂ ਗੌਰ ਕਰਦੇ ਆਂ ਸਾਰਿਆਂ ਨੇ ਕੋਈ ਆਹ ਇਹ ਬਈ ਜਿਹੜੇ ਅੱਗੇ ਬੱਚਿਆਂ ਦੇ ਉਹ ਆਪਣੇ ਇੱਕ ਜਗ੍ਹਾ ਕਰ ਦੋ ਬਈ ਦੱਸਣਾ ਸਾਨੂੰ ਆਹ ਇੰਨੇ ਜਿਹਨੇ ਖਾਏ ਆ ਅੱਗੇ ਵੀ ਹਿੰਦਾਰ ਹੁੰਦਾ ਇਹ ਆ ਨਾ ਇਹ ਵੀ ਪ੍ਰੋਪਰ ਆ ਪਰਸਨਲ ਸਕਿਉਰਟੀ ਲਈ ਤੁਸੀਂ ਪਰਸਨਲ ਆਪਣੀ ਪਰਸਨਲ ਸਕਿਉਰਟੀ ਰੱਖੋ ਪਰਸਨਲ ਸਕਿਉਰਟੀ ਆਰਡਰ ਰੱਖੋ ਕਿਉਂਕਿ ਜੇ ਨਹੀਂ ਰੱਖੋਗੇ ਨਾ ਸਕਿਉਰਟੀ ਤੇ ਤੁਹਾਡੇ ਸਕੂਟਾ ਮੋਲ ਜਿਹੜਾ ਹਫਤਾ ਪਹਿਲਾਂ ਆਪਾਂ ਦੇਖੋ ਜੇ ਪਰਸਨਲ ਸਿਕਿਉਰਟੀ ਗਾਰਡ ਤੋਂ ਨਾ ਤੋੜੇਗਾ ਸੁਣਾ ਦੇਖਿਓ ਇੱਕ ਸਾਲ ਛੁੱਟੇ ਹੋਣਾ ਇਹ ਕਹਿੰਦੇ ਮੈਂ ਸੁਣ ਲਿਆ ਮੰਨੋ ਕੋ ਚਾਰ ਬੰਦੇ ਬਾਹਰੋਂ ਹੀ ਪਿਸਤੌਲ ਲੈ ਕੇ ਆ ਜਾਂਦੇ ਬਿਲਕੁਲ ਸਹੀ ਹਾਂ ਜੀ ਇੱਕ ਸਾਲ ਸੁਣਿਓ ਚਾਰ ਬੰਦੇ ਬਾਹਰੋਂ ਕੀ ਗੱਲ ਕੋਈ ਸਕੂਲ ਚ ਬੰਦਾ ਹੈਗਾ ਜਿਹੜਾ ਇਹ ਕਢਾ ਸਕਿਆ ਉਹਨਾਂ ਨੂੰ ਕਿਉਂਕਿ ਆਪਕੋ ਸਿਕਿਉਰਟੀ ਗਾਰਡ ਕਿਉਂਗਾ ਥੋੜਾ ਉਹਦੀ ਚਾਹੀਦੀ ਸੋਟੀ ਕੰਮ ਕਰਾਉਣਾ ਰੁਪਈਆ 10000 ਲੈਣਾ ਉਹਨੇ ਸਾਡਾ ਅੱਜ ਆਜੀ ਨਹੀਂ ਹੋ ਰਿਹਾ ਉਹ ਵੀ ਤੈਨੂੰ ਉਹ ਲੈ ਗਈ ਗੱਲ ਕਰਨਾ ਵੀ ਆਈ ਗਏ ਬੱਤੇ ਰੱਖਣ ਗਨਮੈਨ ਵਾਲੇ ਹੈਗੇ ਆ ਉਹਦੇ ਵਿੱਚ ਕਿਹੜੀ ਗੱਲ ਹੈ ਸਾਡੀ ਲੈ ਕੇ ਬਾਹਰ ਲੈ ਆਹੋ ਤਾਂ ਨੰਬਰ ਦੇ ਬੈਠ ਨੰਬਰ 3 4 3 ਉਹ ਗੜੀਆਂ ਭਰ ਲਈਆਂ ਉਹ ਆਪਾਂ ਦੇ ਬੁਲਟਾਂ ਤੇ ਹੋਵੇਗਾ ਸਰਕਾਰੀ ਸਕੂਲਾਂ ਵਾਲਿਆਂ ਨੇ ਉਹ ਦੋ ਦੋ ਰੱਖੇ ਬੱਚੇ ਨਹੀਂ ਸੰਭੇ ਚੱਲਦੇ ਜਿਹੜਾ ਸਾਥ ਦੇ ਚਲਣ ਲੜਕੜੀ ਬਣਦੀ ਹੁੰਦੀ ਹੈ ਜਿਹੋ ਹੁੰਦਾ ਮੈਡਮ ਜੀ ਰੀਅਲ ਗਈਏ ਨਾ ਆਪਣੇ ਪ੍ਰਾਈਵੇਟੀਆਂ ਵੱਡੀ ਸਰਕਾਰ ਚੱਲਦੀ ਹੁੰਦੀ ਹੈ